ਲਓ ਜੀ, ਸਤਿ ਸ਼੍ਰੀ ਅਕਾਲ। ਦਿਖਾਈਏ ਤੁਹਾਨੂੰ ਅੱਜ ਆਪਣਾ ਇੱਕ ਜੋੜਾ, ਜਿਹੜਾ ਕਿ ਆਪਾਂ ਬੱਚੇ ਲੈਣੇ ਆ ਇਸ ਜੋੜੇ ਦੇ ਰੱਖਣ ਵਾਸਤੇ, ਉਡਾਉਣੇ ਨਹੀਂ, ਰੱਖਣੇ ਆ ਉਹ। ਅੱਜ ਜੋੜਾ ਲਾਉਣ ਲੱਗੇ ਸੀ। ਦੂਜੀ ਅੱਖ ਵਿਖਾਉਂਦੇ ਆ ਕਬੂਤਰ ਦੀ। ਆ ਇੱਧਰ ਬੜਾ ਭੁਆਕੜ ਵਿਖਾ, ਅੱਖ ਛੱਡ ਨਾ ਦੇਈਂ। ਲੈ ਇੱਧਰਲੀ ਅੱਖ ਵਿਖਾ ਹੁਣ ਦੂਜੀ। ਆਹਾ, ਲਓ ਜੀ, ਅੱਖ ਵਿਖਾਈਏ ਤੁਹਾਨੂੰ ਕਬੂਤਰ ਦੀ। ਦੂਜੀ ਵਿਖਾ।
ਖੱਟੀ।
ਹਾਂ, ਖੱਟੀ ਛੱਡ ਦੇ ਵਿੱਚ।
ਕਬੂਤਰੀ ਚਿੱਟੀਆਂ ਦੀ।
ਕਬੂਤਰੀ ਚਿੱਟੀਆਂ ਦੀ। ਜੋੜਾ ਲਾਉਣੇ ਜੀ ਆਪਾਂ। ਲਓ ਜੀ, ਕਿਵੇਂ ਲੱਗਿਆ ਜ਼ਰੂਰ ਦੱਸਿਓ ਭਰਾ। ਕਬੂਤਰੀ ਚਿੱਟੀਆਂ ਦੀ।